ਲਓ ਜੀ, ਸਤਿ ਸ੍ਰੀ ਅਕਾਲ ਜੀ, good morning, have a nice day friends, good morning friends. ਸਾਹਮਣੇ ਹਰਜੀਤ ਕੌਰ ਕੇਤਲੀ, ਜਾਨੀ ਕਿ ਪਾਲੇ ਦੀ ਕੁੜੀ। ਕੇਤਲੀ ਦਾ ਚੋਣ ਨਿਸ਼ਾਨ ਸੀ ਕਿਸੇ ਟਾਈਮ, ਇਹ ਮੈਂਬਰ ਆਫ ਪੰਚਾਇਤ ਰਹੇ ਨੇ। ਤੇ ਹੱਸਦੀ ਹੁਣ। ਧੱਕੇ ਨਾਲ ਚਾਰ ਵੋਟਾਂ ਪਾ ਕੇ ਜਿਤਾਇਆ ਇਹਨੂੰ। ਤਿੰਨ ਬੰਦੇ ਖੜੇ, ਸਾਰਿਆਂ ਨੂੰ 50-50 ਵੋਟਾਂ ਪੈ ਗਈਆਂ, ਇਹਨੂੰ 54। ਕਹਿੰਦੀ ਸਾਰੀ ਗਲੀ ਆਪਣੇ ਨਾਲ, ਗਲੀ 'ਚ 100 ਬੰਦਾ ਤਾਂ ਵਿਕ ਗਿਆ।
ਸਾਰੇ ਵਿਕ ਗਏ, ਡਬਲ ਦੂਰੀਆਂ ਨਾ ਪੈਂਦੀਆਂ ਤੇ ਬਸ ਮੰਮੀ ਦਾ ਵੀ ਕੇਤਲਾ ਚੱਕਿਆ ਜਾਣਾ ਸੀ।
ਮੰਮੀ ਮੰਨ ਲਾ, ਮੇਰਾ ਵਿਆਹ ਨਹੀਂ ਹੋਣਾ।
ਅਸੀਂ ਤਾਂ ਪੁੱਤ ਬਹੁਤ ਚਿਰ ਦਾ ਮੰਨ ਲਿਆ ਵੀ ਤੇਰਾ ਵਿਆਹ ਨਹੀਂ ਹੋਣਾ, ਹੁਣ ਤੂੰ ਵੀ ਮੰਨ ਜਾ।
इतना चुभने लगा हूं सबको, छुरा तो नहीं हूं जानी।
ਮੰਮੀ, ਕੀ ਹੋਇਆ? ਉਹ ਸਟੇਟਸ ਨਹੀਂ ਪਾਇਆ, ਕਹਿੰਦੀ ਫੋਟੋ ਲਾਈ ਆ ਭੈਣ ਕਹਿੰਦੀ। ਮੰਮੀ, ਉਹ ਕੀ ਹੋਇਆ?
ਉਹ ਨਹੀਂ ਨਾਨੀ ਅੱਗੇ।
Oh my God, <laughs> dirty language not my to Snapchat use. Okay? ਜਾ ਲੈ ਆ, ਤੂੰ ਵੀ ਕੋਈ ਚਾਹ ਚੂ ਬੈਠੀ ਵੇਹਲੀ ਇੱਥੇ ਮੇਰੇ ਸਰਾਣੇ ਕਦੋਂ ਦੀ। ਨਹੀਂ ਨਹੀਂ, ਤਾਂ ਪਾਉਣੀ, ਇਹ ਤਾਂ ਭੈਣ ਬਣ ਗਈ, ਇਹ ਤਾਂ ਪਾਣੀ ਆ। ਚਾਹ ਨਹੀਂ ਪੀਤੀ ਮੈਂ, ਚਾਹ ਨਹੀਂ ਪੀਤੀ, ਚਾਹ ਨਹੀਂ ਪੀਤੀ ਮੈਂ। ਜਾ ਕੋਈ ਖਾਣ ਖੂਨ ਨੂੰ ਲੈ ਆ ਫਿਰ। ਨਾ, ਇੱਕ ਬੁਰਕੀ ਦਿੱਤੀ।
ਹੁਣੇ ਕੌਲੀ ਮਿਲਕ ਕੇਕ ਦੀ ਤੇ
ਅੱਧੀ ਕੌਲੀ ਆਪ ਖਾ ਕੇ ਤੇ ਮੈਨੂੰ ਇੱਕ ਥੋੜਾ ਜਿਹਾ ਦੇ ਕੇ ਕਹਿੰਦੀ ਮਿਲ ਕੇ ਖਾ ਲਿਆ।
ਤੇਰਾ ਫਿੱਕਾ ਖੋਇਆ ਪਿਆ।
ਜਾਂ ਮੇਰਾ ਫਿੱਕਾ ਖੋਇਆ ਤਾਂ ਲਿਆ ਦੇ ਫਿਰ, ਉਹ ਤਾਂ ਖਾ ਲਈਏ। ਖੋਇਆ ਦਾ ਦੇ ਦਿਓ ਫਿੱਕਾ, ਉਹ ਤਾਂ ਵਧੀਆ ਚੀਜ਼ ਗੁੱਡ ਵੈਲ ਵਾਲੀ।
ਚੱਲ ਚੱਲ ਮੇਰਾ ਵੀਰ, ਚੱਲ ਚੱਲ ਚੱਲ। ਅੱਜ ਸ਼ਾਮਾਂ ਤਾਈਂ ਉਤਰਨਾ ਨਹੀਂਗਾ। ਬੇਨਤੀ ਆ, ਕਾਕਾ ਕਿੱਥੇ ਆ? ਆ ਗਿਆ ਕਾਕਾ। ਆ ਸਾਨੂੰ ਤੇ ਆਹੀ ਟੈਨਸ਼ਨ ਰਹਿੰਦੀ ਸੀ ਬੜੇ ਘੱਟੋ ਘੱਟ 3-4 ਮਹੀਨਿਆਂ ਤੋਂ ਕਿ ਕੋਠੀ ਦਾ ਕੋਈ ਬਣਦਾ ਨਹੀਂ ਪਿਆ, ਬਣਦਾ ਨਹੀਂ ਪਿਆ, ਦਿਖਦੀ ਨਹੀਂ ਪਈ ਕਿਸੇ ਪਾਸਿਓਂ। ਅੱਜ ਆ ਡਿਜ਼ਾਈਨ 'ਚ ਤੋਂ ਦਿਸਣ ਲੱਗੀ ਆ। ਨਾਲ ਮਿਸਤਰੀ ਵੀ ਦਿਖਦਾ, ਨਾਲ ਆ ਥੱਲੇ ਆ ਵੀ ਬੰਦਾ ਦਿਖਦਾ ਪਤਲਾ ਜਿਹਾ। ਤੇ ਤੁਸੀਂ ਦੱਸੋ ਕਿੱਦਾਂ ਦੀ ਬਣ ਰਹੀ ਆ। ਅਜੇ ਵਾਹਵਾ ਇੱਧਰ ਵੀ ਡਿਜ਼ਾਈਨ ਜੇ ਪੈਣੇ ਆ, ਵਿਚਾਲੇ ਵੀ, ਇੱਧਰ ਚੁਗਾਠ ਲੱਗਣੀ ਵੱਡੀ ਸਾਰੀ, ਇੱਧਰ ਵੀ।
ਰਾਜੂ ਹੋਣਾਂ ਨੇ ਗਾਣੇ ਵੇ ਲਾਏ।
ਓਏ।
ਹਾਂ, ਪਿੰਡ ਦੀ ਲੜਾਈ ਦੀ ਭਰਾਵਾ ਅਸੀਂ ਖਬਰ ਸੁਣ ਕੇ ਬੜਾ ਹੈਰਾਨ ਆ। ਅੱਛਾ। ਦੁਨੀਆਦਾਰੀ ਕਹਿੰਦੀ ਕੋ ਕੁਛ ਪਈ ਆ। ਤੇ ਆਪਾਂ ਚੈਨਸਾ ਪਵਾਈਏ, ਆਪਾਂ ਆਵਦੀ ਕਟਿੰਗ ਕਰੀਏ ਹਨਾ ਜਾ ਕੇ ਬੂਟਿਆਂ ਦੀ। ਲਓ ਵੀ ਸਾਡੇ ਇੱਕੋ ਇੱਕ ਦੁਕਾਨ, SMS machinery, SS machinery.
ਬਸ ਠੀਕ ਐ, ਤਾਂ ਵੱਢਿਆ ਗਿਆ। ਮੋਟੇ ਨੂੰ ਇਹ ਨਹੀਂ ਪਤਾ ਲੱਗਣ ਡਿਆ ਮੇਰੀ ਲੱਤਾਂ ਕੰਬਣ ਡਈਆਂ ਕਿ ਘੋੜੀ ਹਿੱਲਣ ਡਈ ਆ। ਚੱਲ ਮੋਟੇ, ਚੱਕ ਦੇ ਕੰਮ ਨੂੰ, ਖਿੱਚ ਦੇ, ਚਲਾ ਦੇ।
ਆ ਪੈਰ ਪਰਲੇ ਮੁੱਢ ਤੇ ਰੱਖ ਲਓ। ਆ ਚੱਕ, ਪੋਜੀਸ਼ਨ ਸੈੱਟ ਕਰ ਲੈਂਦਾ ਪਹਿਲਾਂ ਪੋਜੀਸ਼ਨ। ਵੇਖੀਂ ਹੁਣ ਤੂੰ, ਕੋਈ ਸਾਹਿਬ ਆਪ ਮੂਹਰੇ ਹੋਇਆ ਤੇਥੋਂ ਗੱਲ ਨਹੀਂ ਬਣੀ। ਵੇਖੀਂ ਹੁਣ ਤੂੰ ਜਾਂਦਾ ਦਰਖਤ। ਆ ਚੱਕ, ਸ਼ੁਰੂਆਤ ਹੋ ਚੁੱਕੀ ਐ। ਇਹ ਗਲਤ ਟੱਕ ਲਾਤਾ ਮੋਟੇ ਨੇ ਤਾਂ।
ਇਹ ਫੋਟੋ ਅਸੀਂ ਮੈਕਲੋਡਗੰਜ ਗਏ ਸੀ, ਉਦੋਂ ਬਣਾਈ ਸੀਗੀ ਮੈਂ ਤੇ ਮੰਮੀ। ਇਹ ਅਸੀਂ ਸਾਹਮਣੇ ਬੈਠੇ ਸੀ ਤੇ ਸਾਡੀ ਫੋਟੋ ਬਣਾਈ ਸੀ ਤੇ ਇਹ ਮੰਮੀ ਮੈਨੂੰ ਘੂਰਨ ਡਈ ਇਹ ਫੋਟੋ ਦੇ ਵਿੱਚ। ਤੇ ਇਹ ਜਲੰਧਰ ਤੋਂ ਹੀ ਸੀ ਬੰਦਾ, ਉੱਥੇ ਉਹ ਬਹਿ ਕੇ ਸਕੈਚ ਕਰਦਾ ਏ। ਉਹ ਥੱਲੇ ਉਹਦਾ ਨਾਮ ਵੀ ਹੈ ਜਸਵੀਰ ਰਾਮ। 26/12/2022 ਨੂੰ ਬਣਾਈ ਸੀ। ਤੇ ਬਹੁਤ ਹੀ ਘੈਂਟ ਮਾਹੌਲ ਚੌਲ ਬਣਾਦਾ ਆ। ਜਾਂਦਾ ਈ ਆ ਜਾਂਦਾ ਹਰਜੀਤੀ ਤੇ ਹਰਜੀਤੀ ਦਾ ਮੁੰਡਾ। ਉਹੀ ਆ ਸੰਤਰੀ। ਅੱਜ ਕੱਲ ਦਹਿਸ਼ਤ ਦਾ ਰੰਗ ਆ ਸੰਤਰੀ ਵੀਰੇ, ਦਹਿਸ਼ਤ ਦਾ ਰੰਗ।
ਸਭ ਤੋਂ ਪਹਿਲੇ ਇਹੀ ਲਾਂਚ ਹੋਇਆ।
ਸੰਤਰੀ ਦਹਿਸ਼ਤ ਦਾ ਰੰਗ ਆ ਅੱਜ ਕੱਲ ਵੀਰੇ। ਹੁਣ ਦੂਜਾ ਨਾ ਕਹਿਣ ਲੱਗ ਪਿਓ ਸੰਤਰੀ।
ਕੰਨ ਨੂੰ ਲਾ ਕੇ ਵਿਖਾ ਦੇ, ਮੂੰਹ ਨਾ ਭੈੜਾ ਲੱਗਣ ਡਿਆ ਈ।
ਐਪਲ ਸੰਤਰੀ ਰੰਗ ਦੇ।
ਸੋਹਣਾ ਲੱਗਦਾ ਹੋਇਆ ਨਾ।
ਜਾਨ ਜੀ ਦਾ ਫੋਨ ਆਇਆ।
ਮੇਰੀ ਜਾਨ ਜੀ?
ਹਾਂ।
ਉਹ ਲਿਖਿਆ ਤੇ ਜਾਨ ਜੀ।
ਅੱਛਾ ਜੀ। ਮਾਲਕਣ ਦੀ ਗੱਡੀ ਇੱਧਰ ਆ ਗਈ ਤੇ ਮਾਲਕਣ ਅਜੇ ਆਈ ਨਹੀਂ ਗੀ ਨਾ। ਮਾਲਕਣ ਇੱਥੋਂ ਆਉਂਦੀ ਨੇ ਟੇਢੀ ਜਿਹੀ ਹੋਈ। ਆਈ ਨਹੀਂ ਹਜੇ ਮਾਲਕਣ। ਕਾਕੇ, ਮਾਲਕਣ ਕਿੱਥੇ ਆ? ਇੱਕ ਮਾਲਕਣ ਆ ਗਈ, ਦੂਜੀ ਮਾਲਕਣ ਕਿੱਥੇ ਆ? ਹੈਂ?
ਓ ਮਾਈ ਗੌਡ, ਸੋਨੇ ਰੰਗਾ ਪਰ, ਸੋਨੇ ਰੰਗਾ ਲਿਫਾਫਾ।
ਮਾਲਕਣ ਕਿੱਥੇ ਆ?
ਮਹਿੰਗੇ ਭਾਅ ਦਾ।
ਮਾਲਕਣ ਇੱਥੇ ਖੜੀ ਆ?
ਹਾਂ।
ਤੇ ਤੇਰੇ ਕਰਮਚਾਰੀ ਆਏ ਨਹੀਂ ਅਜੇ ਗੱਡੀ ਲੈ ਕੇ ਤੇਰੇ ਲਈ?
ਨਾ।
ਆਰਡਰ ਮਾਰ ਉਹਨਾਂ ਨੂੰ, ਅਕਸਰ ਡਰਾਈਵਰ ਰੱਖੇ ਤੂੰ।
ਉਹ ਵੇ ਆ ਗਏ।
ਆ ਗਏ ਡਰਾਈਵਰ?
ਹੋਰ।
ਤੁਸੀਂ ਮਾਲਕਣ ਨੂੰ ਚੱਕ ਆਓ ਵੇ। ਇਹਦਾ ਨਾਮ ਮੈਂ ਦੱਸਦਾ, ਹਰਮਨ ਹੈ। ਚਲੋ ਮਾਲਕਣ ਜੀ, ਗੱਡੀ ਆ ਗਈ ਤੇ ਜਾ ਰਹੇ ਦੀ ਫਿਰ। ਚਲੋ ਜੀ, ਚਲੋ, ਬਾਏ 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 ਬਾਏ। ਕੀ ਮੰਗ ਆ ਤੁਹਾਡੀ ਮੰਮੀ ਜੀ? ਉਹ ਪਾਣੀ ਦੀ ਬੋਤਲ ਫੜ, ਪਾਣੀ ਦੀ ਬੋਤਲਾਂ ਬਾਹਰ ਗੱਡੀਆਂ ਦੀ ਫੜ। ਕੀ ਮੰਗ ਆ ਮਾਲਕ ਜੀ, ਤੁਹਾਨੂੰ ਪਿੱਛੇ ਪਾਇਆ ਪਿਆ ਅੱਜ?
ਨਹੀਂ ਕੱਢਣੇ, ਜੇ ਕਿਤੇ ਲੋੜ ਪਏ ਫੇਰ।
ਹਾਂ, ਪਾਣੀ ਦੀ
ਹਜੇ ਹੋਰ, ਹਜੇ ਮੈਂ ਕੌਫੀ ਵਾਲੇ।
ਲਓ ਵੀ ਸੱਜਣੋ, ਡਿਜ਼ਾਈਨ ਬਣੀ ਜਾਂਦੇ ਆ, ਕੰਮ ਬਸ ਕੰਪਲੀਟ ਹੋਣ ਵਾਲਾ ਹੀ ਆ। ਬਸ ਇਹ ਇੱਕ ਅੱਧੇ ਦਿਨ ਤੱਕ ਲੈਂਟਰ ਦੀ ਸ਼ਟਰਿੰਗ ਕਰਨ ਵਾਲਾ ਲਾ ਦੇਣਗੇ ਕੰਮ। ਬਾਕੀ ਇਹਨਾਂ ਨੇ ਪਾਈਪ ਲਾਈ ਆ ਹੁਣ ਬਈ, ਤੇ ਅੰਦਰ ਤਰਾਈ ਦਾ ਕੰਮ ਸਟਾਰਟ ਹੋਈ ਜਾਂਦਾ। ਤੁਸੀਂ ਹਿਸਾਬ ਲਾ ਲਓ ਵੀ ਪਲਸਤਰ ਵਾਲਾ ਕੰਮ ਆਪਾਂ ਦਿਨਾਂ 'ਚ ਹੀ ਖਿੱਚ ਦੇਣਾ। ਬੰਦੇ ਅੱਗੇ ਸ਼ੱਕੀ ਹੋਈ ਜਾਂਦੇ ਆ ਵੀ ਕਹਿੰਦੇ ਇੰਨੀ ਛੇਤੀ ਕੰਮ ਖਿੱਚੀ ਆ ਉਹਨੇ। ਮੈਂ ਕੰਮ ਖਿੱਚਣਾ ਹੀ ਆ, ਠੇਕੇਦਾਰ ਸਾਡਾ ਬੜਾ ਚੋਟੀ ਦਾ ਤੇ ਪਾਪਣੇ ਤੇ ਬੰਦੇ ਸ਼ੱਕੀ ਹੋਈ ਜਾਂਦੇ, ਕਹਿੰਦੇ ਇੰਨੇ ਟਾਈਮ 'ਚ ਤੁਸੀਂ ਇੰਨੀ ਛੇਤੀ ਕੋਠੀ ਤਿਆਰ ਕਰੀ ਜਾਂਦੇ। ਮੈਂ ਦੱਸਿਆ, ਮੈਂ ਕਿਹਾ ਹਲੇ ਤਾਂ ਮਹੀਨਾ ਕੁ ਸਾਨੂੰ ਵਿੱਚ ਮੀਂਹ ਨੇ ਕਮਲ ਮਾਰਤਾ, ਨਹੀਂ ਤੇ ਤੂੰ ਛੱਡ ਗੱਲਾਂ ਦੇ, ਇੱਥੇ ਫਰਸ਼ਾਂ ਪਾਈਆਂ ਹੋਣੀਆਂ ਸੀ। ਹਾਂ, ਲੈਂਟਰ ਪਿਆ ਹੋਣੇ, ਮੈਂ ਫਰਸ਼ਾਂ ਫੁਰਸ਼ਾਂ ਦੀ ਤਿਆਰੀ ਹੋਣੀ ਸੀ ਮੁੰਡਿਆਂ, ਮੈਂ ਬੰਦਿਆਂ ਦੀ। ਮਹੀਨਾ ਇੱਕ ਪੂਰਾ ਖਰਾਬ ਕਰਤਾ ਹਲੇ। ਨਹੀਂ ਨਹੀਂ, ਸਹੀ ਹੈ, ਸਹੀ ਹੈ, ਦੱਬੀ ਆਓ ਕਿੱਲੇ।
ਅੱਛਾ ਜੀ, ਨਹੀਂ ਅੱਜ ਤਾਂ ਫਿਰ ਸਾਰੀ ਦਿਹਾੜੀ ਤਰਾਈ ਕਰ ਲਓ ਵਧੀਆ ਤਰ੍ਹਾਂ। ਵਧੀਆ ਤਰਾਈ ਦਾ ਵਧੀਆ ਠੰਡਾ ਜਿਹਾ ਹੋ ਗਿਆ ਹੁਣ ਅੱਗੇ ਨਾਲੋਂ ਹਨਾ। ਹਾਂ।
ਆਹ ਚੱਕ, ਸਾਰਾ ਟੱਬਰ ਹੀ ਪੈ ਗਿਆ ਖੇਡਣ।
ਹਾਰ ਹੀ ਮੰਨ ਲੈ ਤੂੰ ਤਾਂ, ਤੈਨੂੰ ਨਹੀਂ ਲੰਘਣ ਦੇਣਾ ਇਹਨੇ।
ਨਹੀਂ ਨਹੀਂ ਨਹੀਂ, ਰੁਕ ਜਾ, ਇਹ ਪ੍ਰਾਹੁਣੇ ਰੋਣਾ ਇਹਦਾ। ਆਹ ਵੇਖਿਆ।
ਉਹ ਮੀਆਂ ਦਾ ਤੁਰਿਆ ਫਿਰਦਾ ਵਾ ਮੌਜ ਨਾਲ।
ਰੱਬੇ ਰੋਂਦੀ ਤੇ ਪੀਂਦੇ ਆ।
ਨਾ, ਇਹ ਰੋਂਦੀ ਪੀਂਦੇ ਆ।
ਇਹ ਭਾਈ ਇਸਕੋ ਪਕੜਨਾ ਹੈ। 1 2 3 ਰੈਡੀ। ਕੀ ਫੜਿਆ ਨਹੀਂ ਜਾਂਦਾ?
ਗੁੱਡ ਮਾਰਨਿੰਗ ਸਾਰਿਆਂ ਨੂੰ। ਸਵੇਰ ਦੇ 4:45 ਹੋ ਚੁੱਕੇ ਨੇ। ਸਾਰਿਆਂ ਨੂੰ ਗੁੱਡ ਮਾਰਨਿੰਗ।
ਇੱਦਾਂ ਕਿ ਅੱਜ ਸਵੇਰੇ ਸਵੇਰੇ ਸਾਡੀ ਬਹਿਸ ਹੋ ਰਹੀ ਸੀ ਜਲਦੀ ਉੱਠਣ ਦੇ ਕੀ ਫਾਇਦੇ ਆ। ਤੇ ਸਾਡੇ ਘਰ ਦਾ ਤਾਂ ਪਹਿਲਾਂ ਤੋਂ ਹੀ ਰੂਟੀਨ ਰਿਹਾ, ਜਦੋਂ ਮੈਂ ਤੇ ਸੰਦੀਪ ਕੁਆਰੇ ਹੁੰਦੇ ਸੀ ਨਾ, ਮੰਮੀ ਸਾਨੂੰ ਸਵੇਰ 5 ਵਜੇ ਉਠਾ ਦਿੰਦੀ ਹੁੰਦੀ ਸੀ, ਕਿਉਂਕਿ ਹੈਲਪ ਕਰਕੇ ਫਿਰ ਸਕੂਲ ਜਾਣਾ ਹੁੰਦਾ ਸੀ ਨਾ। ਤੇ ਜਦੋਂ ਵਿਆਹ ਹੋਇਆ ਨਾ, ਤੇ ਵਿਆਹ ਕਰਕੇ ਜਦੋਂ ਮੈਂ ਆਪਣੇ ਸਹੁਰੇ ਘਰ ਆਈ, ਇੱਥੇ ਆ ਕੇ ਵੈਸੇ ਹੀ 4 ਵਜੇ ਉੱਠਣ ਦੀ ਆਦਤ ਪੈ ਗਈ। ਉਹਦਾ ਰੀਜ਼ਨ ਮੇਰੀ ਇੱਕ ਨਨਾਣ ਨੂੰ ਜਾਂਦਾ, ਮੇਰੇ ਚਾਚੇ ਸਹੁਰੇ ਦੀ ਕੁੜੀ ਆ। ਤੇ ਕੀ ਹੁੰਦਾ ਸੀ ਕਿ ਅਸੀਂ ਦੋਵਾਂ ਦਾ ਕੰਪੀਟੀਸ਼ਨ ਹੁੰਦਾ ਸੀ ਕੌਣ ਜਲਦੀ ਉੱਠਦਾ। ਔਰ ਨਾ ਸੁਬਾਹ ਜਿਹੜਾ ਪਹਿਲਾਂ ਉੱਠਦਾ ਸੀ, ਸੁੱਚ ਉਹਦੀ ਪਹਿਲੇ ਔਨ ਹੁੰਦੀ ਸੀ, ਲਾਈਟ ਔਨ ਹੁੰਦੀ ਸੀ, ਝਾੜੂ ਮਤਲਬ ਕਿ ਅਸੀਂ ਕਰਨਾ, ਜਿਵੇਂ ਮਧਾਣੀ ਪਾ ਲਈ, ਇਹ ਉਹ ਸਾਰੇ ਕੰਮ ਅਸੀਂ ਕਰਦੀਆਂ ਹੁੰਦੀਆਂ ਸੀ। ਤਾਂ ਸਾਡੇ ਦੋਵਾਂ 'ਚ ਕੰਪੀਟੀਸ਼ਨ ਹੁੰਦਾ ਸੀ, ਤਾਂ ਸ਼ਾਮ ਨੂੰ ਵੀ ਕੌਣ ਸਭ ਤੋਂ ਪਹਿਲਾਂ ਬੰਦ ਕਰਦਾ, ਇਹ ਵੀ ਕੰਪੀਟੀਸ਼ਨ ਹੁੰਦਾ ਸੀ। ਅੱਜ ਅਸੀਂ ਇਹਨਾਂ ਚੀਜ਼ਾਂ ਨੂੰ ਯਾਦ ਕਰਕੇ ਬਹੁਤ ਹੱਸਦੀਆਂ, ਕਿਉਂਕਿ ਹੁਣ ਇਹ ਕੰਪੀਟੀਸ਼ਨ ਕਿਸੇ 'ਚ ਨਹੀਂ ਰਹਿ ਗਿਆ। ਤੇ ਹੋਇਆ ਕਿ ਮੈਂ ਉਹਨਾਂ ਨੂੰ ਗੱਲ ਦੱਸਦੀ ਸੀ, ਮੈਂ ਕਿਹਾ ਮੈਂ ਨਾ ਇੱਕ ਸਟੋਰੀ ਸੁਣੀ, ਕਹਿੰਦੇ ਕਿ ਉਹਨਾਂ ਨੇ ਵੀ ਉਹਨੇ ਕਿਸੇ ਤੋਂ ਪੁੱਛਿਆ ਤੇ ਉਹਨੂੰ ਉਹਨਾਂ ਨੇ ਕਿਹਾ ਕਿ ਤੂੰ ਨਾ ਸਵੇਰੇ ਜਲਦੀ ਉੱਠਿਆ ਕਰ, 3:30 ਵਜੇ ਉੱਠ ਕੇ ਨਾ ਤੂੰ ਪਾਠ ਕਰਿਆ ਕਰ ਤੇ ਤੈਨੂੰ ਜ਼ਿੰਦਗੀ 'ਚ ਤਰੱਕੀ ਮਿਲੂਗੀ, ਹੈ ਨਾ। ਉਹ ਬੰਦਾ ਨਾ ਉੱਠਣ ਲੱਗ ਗਿਆ ਤੜਕੇ 3:30 ਵਜੇ, ਤੇ ਹੋਇਆ ਕਿ 4 ਦਿਨ ਬਾਅਦ ਉਹਦੀ ਨੌਕਰੀ ਹੀ ਚਲੀ ਗਈ। ਤੇ ਮੇਰੇ ਫਰੈਂਡਸ ਨੂੰ ਬਹੁਤ ਹਾਸਾ ਆਇਆ, ਕਹਿੰਦਾ ਇਹ ਕਿੱਦਾਂ ਦਾ ਸੀ ਵੀ ਤੜਕੇ ਉੱਠਣ ਦਾ ਦੇਖ ਕਿੰਨਾ ਨੁਕਸਾਨ ਹੋ ਗਿਆ ਉਹਦਾ। ਮੈਂ ਕਿਹਾ ਉਹਦਾ ਨੁਕਸਾਨ ਇਸ ਵਾਲੀ ਕਰਕੇ ਹੋ ਗਿਆ ਕਿਉਂਕਿ ਉਹ 2 ਵਜੇ ਤਾਂ ਸੌਂਦਾ ਸੀ, 3:30 ਉੱਠਦਾ ਸੀ, ਤੇ ਜਿਹਦਾ ਕਰਕੇ ਉਹਨੂੰ ਆਫਿਸ 'ਚ ਜਾ ਕੇ ਡੇਲੀ ਨੀਂਦ ਆਉਂਦੀ ਸੀ। ਤੇ ਆਫਿਸ 'ਚ ਜੇ ਹੁਣ ਬੰਦਾ ਕੰਮ ਦੀ ਬਜਾਏ ਸੌਂਗਾ ਤੇ ਆਬਵੀਅਸ ਜਿਹੀ ਗੱਲ ਹੈ ਨਾ, ਜੌਬ ਜਾਓਗੇ। ਜਲਦੀ ਉੱਠਣ ਦਾ ਮਤਲਬ ਇਹ ਨਹੀਂ ਆ ਕਿ ਤੁਸੀਂ ਲਾਈਕ ਆਪਣਾ ਲਾਈਕ ਆਪਣੀ ਨੀਂਦ ਪੂਰੀ ਨਹੀਂ ਕਰਨੀ, ਹੈ ਨਾ, ਕਿਉਂਕਿ ਇੱਥੇ ਕੰਮ ਕਰਨੀ ਆ ਤਾਂ ਤੁਹਾਨੂੰ ਨੀਂਦ ਤਾਂ ਆਪਣੀ ਪੂਰੀ ਜਿਹੜੀ ਉਹ ਕਰਨੀ ਹੀ ਪਊਗੀ, ਹੈ ਨਾ। ਬਾਕੀ ਤੁਸੀਂ ਦੱਸਿਓ ਤੁਹਾਡਾ ਕੀ ਓਪੀਨੀਅਨ ਆ, ਜਲਦੀ ਉੱਠਣਾ ਚਾਹੀਦਾ ਜਾਂ ਕੀ ਕਰਨਾ ਚਾਹੀਦਾ?
ਸਾਡੇ ਸਾਰਾ ਪੰਜਾਬ ਰਾਈਟ ਹੈਂਡ ਡਰਾਈਵ ਆ, ਇਹ ਇਕੱਲਾ ਹੀ ਲੈਫਟ ਹੈਂਡ ਡਰਾਈਵ ਆ ਬਾਈ। ਇਹ ਕੀ ਆ?
ਸਾਰੀ ਦੁਨੀਆ ਇੱਕ ਪਾਸੇ, ਇਹ ਇੱਕ ਪਾਸੇ।
ਇਹ ਇਕੱਲਾ ਹੀ ਜਲਾਲ ਨੇ ਜੰਮਿਆ ਲੈਫਟ ਹੈਂਡ ਡਰਾਈਵ। ਕਿਉਂ? ਇੱਕੋ ਹੀ ਆ, ਸਿੰਗਲ ਪੀਸ ਏ। ਆਈ ਜਾਂਦਾ ਈ। ਨਾਲੇ ਘਾਹ ਦੀ ਪੱਟ ਟੇਢੀ ਹੋਈ ਜਾਂਦੀ, ਨਾਲ ਬਾਲਣ। ਆਪਦੇ ਵਾਲੇ ਬੰਨੇ ਨੂੰ ਉੱਲਰੀ ਜਾਂਦਾ ਹੌਲੀ ਹੌਲੀ।
ਹੁਣ ਹਾਰ ਗਈ, ਹੁਣ ਦੂਜੇ ਪਾਸੇ ਹੋ ਜਾ ਤੂੰ।
ਹਾਰ ਕੇ ਹੋ ਜਾਂਦੀ। ਬਸ ਹਾਰੀ ਆ, ਤੈਨੂੰ ਹਰਾਇਆ, ਹੁਣੇ ਤਾਂ ਹਰਾਇਆ ਤੈਨੂੰ।
ਜਿੱਤ ਜਾਏਗਾ ਆਪਾਂ ਹੋਰ ਕੀ।
ਹਾਂ।
ਚਲੋ ਕੋਈ ਬਾਤ ਨਹੀਂ ਮਾਮਾ ਜੀ, ਇਹਨੇ ਤਾਂ ਫਿਰ ਵੀ
ਆ ਵੇਖਿਆ ਲੈ, ਆ ਵੇਲਾ ਹੁਣ ਹਾਰ ਗਈ ਤੇ ਹੁਣ ਵੇਲਾ ਕਹਿੰਦੀ ਮੈਂ ਨਹੀਂ ਟੀਮ 'ਚ ਰਹਿਣਾ ਤੁਹਾਡੀ।
ਲਓ ਜੀ, ਟੀਮ ਸਾਡੀ ਪਹੁੰਚ ਚੁੱਕੀ ਆ। ਵੈਰੀ ਗੁੱਡ ਪਲੇਅਰ, ਪਲੇਅਰ ਚੋਟੀ ਦੇ ਆ ਸਾਰੇ। ਏ ਓ ਚੈੱਕ, ਓ ਚੱਕ ਆ ਤੂੰ ਕੋ ਸਾਹਿਬ, ਵੈਰੀ ਗੁੱਡ। ਹਾਂਜੀ।
ਸਾਡੇ ਨਾ ਸਕੂਲ ਵਾਲੀ ਨਾ ਮੈਡਮ ਨੇ ਨਾ ਹਰਮਨ ਖੋਸਾ ਦਾ ਨਾ ਵਲੌਗ ਦੇਖ ਲਿਆ।
ਅੱਛਾ।
ਮੈਡਮ ਕਹਿੰਦੇ ਤੁਸੀਂ ਹਰਮਨ ਖੋਸਾ ਨੂੰ ਜਾਣਦੇ ਹੋ?
ਕਿਵੇਂ, ਤੁਸੀਂ ਵੀਡੀਓ ਚ ਆਏ?
ਹਾਂ।
ਕਿਹੜੀ ਚ?
ਐਬੂ ਦਾ ਬਰਥਡੇ ਸੀ।
ਓ ਅੱਛਾ।
ਮੈਂ ਕਿਹੜੀ ਐਬੂ ਦਾ? ਐ ਵੀ।
ਇਹ ਬੜੀ ਤੇਜ਼ ਆ ਭੁੰਡੀ ਜੀ।
ਮੈਡਮ ਕਹਿੰਦੇ ਤੇ ਤੁਸੀਂ ਉਹਨਾਂ ਦੇ 30 ਲੱਗਦੇ ਹੋ, ਅਸੀਂ ਕਹਿੰਦੇ ਅਸੀਂ ਉਹਨਾਂ ਦੇ ਦੋਸਤ ਲੱਗਦੇ।
ਐ ਅੱਛਾ, ਟਿੱਡੇ ਜੇ ਸਾਰੀ ਬੱਚਾ ਪਾਰਟੀ ਐ। ਗੋਲ ਗੱਪਾ ਕੈਸੇ ਹੋ? ਹਾਈ ਕਰ ਦੋ ਸਾਰੇ ਜਾਣੇ।
ਹਾਏ।
ਹਾਏ।
ਆ ਮੋਟਾ ਜਿਹਾ ਬੜਾ ਤੇਜ਼ ਆ ਵੀ।